ਪੈਪ ਆਪਣਾ ਸਾਰਾ ਪੈ ਗਿਆ ਜੀ, ਪੈਪ ਆਪਣਾ ਪੈ ਗਿਆ ਜੀ। ਇੱਧਰ ਪਾਤੀ ਆਪਣੇ ਸਾਹਮਣੇ ਐਲ ਸੀ ਡੀ ਦੋਨੇ, ਇੱਕ ਆਹ ਪੈਪ ਖੜਾ ਕਰਿਆ ਜੀ, ਇੱਕ ਉਹ ਪੈਪ ਖੜਾ ਕਰਿਆ ਸਾਹਮਣੇ ਜੀ। ਤੇ ਇੱਧਰ ਆਪਣੇ ਏਸੀਆਂ ਦੇ ਪੈਪ ਵੀ ਖੜਾ ਹੋ ਗਿਆ, ਉਹ ਸਾਹਮਣੇ ਖੜਾ ਹੋ ਗਿਆ, ਉੱਪਰਲੀ ਮੰਜ਼ਿਲ ਤੱਕ ਜਾਊਗਾ ਜੀ ਉਹ। ਤੇ ਲੈਂਟਰ ਵੀ ਪੈਣ ਲੱਗ ਗਿਆ ਨਾਲ ਨਾਲ ਜੀ। ਤੇ ਇੱਧਰ ਆਪਾਂ ਨੇ ਜੋ ਫੈਨ ਬਾਕਸ ਦਿੱਤੇ ਨੇ ਜੀ ਦੋ, ਲੋਬੀ 'ਚ ਉਹ ਆ ਗਏ ਜੀ। ਤੇ ਉੱਧਰ ਨਾਲ ਇੱਕ ਪੌੜੀਆਂ ਦੇ ਨਾਲ ਨਾਲ ਦਿੱਤਾ ਜੀ ਝੁੰਮਰ ਝਾਮਰ ਲਾਉਣ ਨੂੰ ਜੀ, ਉੱਧਰ ਪਾਇਆ ਜੀ। ਤੇ ਮੇਨ ਆਪਣੀ ਉੱਧਰ ਸੀ, ਤੁਹਾਨੂੰ ਲਾ ਲਓ ਲੈਂਟਰ ਪੈ ਗਿਆ ਜੀ, ਵੀਡੀਓ ਬਣਾਉਣੀ ਰਹਿ ਗਈ ਆਪਣੀ ਜੀ। ਉਹ ਸਾਹਮਣੇ ਮੇਨ ਹੈ ਜੀ, ਇੱਕ ਉੱਪਰਲੀ ਮੰਜ਼ਿਲ ਦੀ ਗੱਡੀ ਇੱਕ ਥੱਲੇ ਹੋਊਗੀ ਜੀ। ਤੇ ਬਾਕੀ ਜੋ ਮੇਨ ਬਾਹਰੋਂ ਕਨੈਕਸ਼ਨ ਆ ਇੱਧਰ ਕੱਢਤਾ ਸਾਈਡ 'ਤੇ ਆਪਾਂ ਨੇ, ਸਾਹਮਣੇ ਮੀਟਰ ਉੱਥੇ ਜੀ, ਉਹ ਸਾਹਮਣੇ ਜੀ। ਤੇ ਇੱਧਰ ਪਾਈਆਂ ਆਪਾਂ ਨੇ ਸਾਈਡਾਂ ਦੇ ਕੰਸੀਲਡਾਂ ਜੀ, ਤਿੰਨ ਐ ਲੋੜਦੇ ਹੋਣਗੇ ਜੀ, ਤਿੰਨ ਐ ਲੋੜਦੇ, ਤਿੰਨ ਐ ਲੋੜਦੇ ਹੋਣਗੇ ਜੀ। ਪਾਈਆਂ ਨੇ ਆਪਾਂ ਸੱਤ ਕੰਸੀਲਡਾਂ ਜੀ। ਲੋਕੇਸ਼ਨ ਆਮੋ ਸਾਹਮਣੇ ਬਿਲਕੁਲ ਇਹਨਾਂ ਦੇ। ਤੇ ਉੱਧਰਲਾ ਕੰਮ ਵੀ ਆਪਣਾ ਕੰਪਲੀਟ ਹੋ ਗਿਆ ਜੀ। ਭਾਈ ਸਭ ਨੂੰ ਬੇਨਤੀ ਕਿ ਆਪਣਾ ਜੋ ਚੈਨਲ ਹੈ Baldev Singh ਜੇ ਟੂ ਮੈਂ, ਸਭ ਨੂੰ ਬੇਨਤੀ ਸਬਸਕ੍ਰਾਈਬ ਤੇ ਫੋਲੋ ਤੇ ਲਾਈਕ ਜ਼ਰੂਰ ਕਰਿਓ ਜੀ। ਤੇ ਆਪਣੇ ਠੇਕੇਦਾਰ ਨੇ ਜੀ ਇਹ ਗੋਪੀ ਮਿਸਤਰੀ ਜੀ, ਜੋ ਕਿ ਚਿਣਾਈ ਦਾ ਕੰਮ ਕਰਦੇ ਨੇ, ਪਿੰਡ ਬਾਲਗੜ੍ਹ ਤੋਂ ਨੇ, ਬਹੁਤ ਹੀ ਵਧੀਆ ਕੰਮ ਕਰਦੇ ਨੇ। ਨਾਲ ਇਹਨਾਂ ਦੀ ਟੀਮ ਹੈ ਜੀ। ਤੇ ਉੱਧਰ ਆਪਣੀ ਟੀਮ ਲੱਗ ਰਹੀ ਪੈਪ ਵੱਢਣ ਨੂੰ ਜੀ।
ਤੇ ਸਾਰੀ ਦੋ ਘੰਟੇ ਖੇਚਲਾ ਇਹ ਸਾਡੀ ਉਮਰ ਬਸ ਨੇ।
ਉਹ ਪੈਪ ਜਿਹੜਾ ਆਪਾਂ ਨੂੰ ਉੱਪਰ ਉੱਚਾ ਤਾਂ ਚੱਕੇ ਉੱਪਰਲੀ ਮੰਜ਼ਿਲ ਤੱਕ ਜਾਊਗਾ ਜੀ, ਹਵਾ 'ਚ ਨਾ ਟੁੱਟੇ, ਜਿਸ ਕਰਕੇ ਸਾਨੂੰ ਵੱਢਤਾ ਜੀ। ਬਾਕੀ ਇਹਦੇ ਬੈਂਡ ਪਾ ਕੇ ਜੀ ਹੋਰ ਉੱਚਾ ਕਰ ਦਾਂਗੇ ਜੀ। ਜੋ ਲੈਂਟਰ ਪਾ ਰਹੇ ਨੇ ਬਾਈ, ਇਹ ਲਾਈਨਿੰਗ ਦੇ ਇਹਨੂੰ ਕਹਿੰਦੇ ਨੇ ਮੈਟਰੋ ਜੀ। ਤੇ ਆਪਾਂ ਪੈਪ ਪਾਉਂਦੇ ਜੀ, ਇਹ ਬਿਲਕੁਲ ਬੰਨ੍ਹਦੇ ਨੇ ਸਰੀਰ ਤਾਰਨ ਵਾਲਾ ਵੀ ਹਿੱਲੇ ਨਾ ਜੀ, ਤੁਰਦੇ ਫਿਰਦੇ ਜੀ। ਕੰਮ ਨਾ ਆਪਣਾ ਛੇਤੀ ਨਿਬੜ ਗਏ, ਪੰਜੇ ਪੰਜੇ ਬੰਦੇ ਆ ਗਏ ਸੀ ਆਪਾਂ ਇੱਥੇ ਜੀ। ਆਪਣੇ ਕਰੂ ਦੇ ਮੈਂਬਰ ਨੇ ਜਿਹੜੇ ਕੰਮ ਕਰਦੇ ਨੇ ਆਪਣੇ ਨਾਲ ਜੀ। ਇਲੈਕਟ੍ਰੀਸ਼ਨ ਦਾ ਕੋਈ ਸਿੱਖਦਾ ਜੀ, ਕੋਈ ਕਰਦਾ ਵੀ ਹੈ, ਤੇ ਨਾਲ I T ਕਰ ਰਿਹਾ ਮੁੰਡਾ ਜੀ ਇਹ। ਤੇ ਇੱਧਰ ਵਾਲਾ ਕੰਮ ਆਪਣਾ ਬਿਲਕੁਲ ਰੈਡੀ ਹੈ ਜੀ। ਹੁਣ ਆਪਾਂ ਬਣਾਵਾਂਗੇ ਅਗਲਾ ਬਲੌਗ ਜੀ। ਜਦੋਂ ਆਪਾਂ ਪਾਵਾਂਗੇ ਝੀਰੀਆਂ ਜਾਂ ਉੱਪਰਲੀ ਮੰਜ਼ਿਲ ਦਾ ਬਲੌਗ ਬਣੂਗਾ ਜੀ, ਲੈਂਟਰ ਪਊ, ਉਹਦਾ ਵੀ ਬਲੌਗ ਬਣਾਵਾਂਗੇ ਆਪਾਂ ਜੀ। ਤੇ ਇੱਧਰ ਬਾਈ ਲੱਗ ਰਹੇ ਨੇ। ਮੌਸਮ ਬਿਲਕੁਲ ਠੰਡਾ ਹੋ ਰਿਹਾ ਜੀ, ਬਾਰਿਸ਼ ਵਾਲਾ ਮਾਹੌਲ ਹੋ ਰਿਹਾ, ਪਰ ਪਰਮਾਤਮਾ ਨੂੰ ਬੇਨਤੀ ਕਿ ਲੈਂਟਰ ਪੈ ਜਾਣ ਦੋ, ਫੇਰ ਪਾ ਦਿਓ ਬਾਰਿਸ਼ ਜੀ, ਦੋ ਤਿੰਨ ਘੰਟੇ ਰੁਕ ਕੇ ਜੀ, ਕਿਵੇਂ ਕੰਮ ਖਰਾਬ ਹੋ ਜਾਊ ਬਿਲਕੁਲ ਜੇ ਪਹਿਲੀ ਬਾਰਿਸ਼ ਆ ਗਈ ਜੀ। ਮੇਰੇ ਹਿਸਾਬ ਨਾਲ ਘੰਟੇ ਡੇਢ ਘੰਟੇ ਜੇ ਕੰਮ ਨਿਬੇੜ ਦੇਣਗੇ ਜੀ। ਗੋਪੀ ਕਣੀ ਲੈ ਲੈ ਵੀ ਸਬਾਸ। ਇਹ ਆਪਣੇ ਦੂਜੇ ਕਮਰੇ ਦਾ ਵੀ ਕਨੈਕਸ਼ਨ ਕਰਿਆ ਜੀ।
ਇਹ ਪਾਇਆ ਆਪਣੇ ਟੂ ਵੇ ਦਾ ਸੁੱਚ ਜੀ, ਬੈੱਡ ਵਾਲਾ। ਤੇ ਇਹਨਾਂ ਬਾਈ ਦੇ ਹੋ ਰਿਹਾ ਕੰਮ ਆਪਣਾ ਜੀ ਬਿਜਲੀ ਦਾ। ਬੰਦੇ ਬੜੇ ਆਪਣੇ ਨਾਈਸ ਨੇ ਜੀ ਦੋਵੇਂ। ਬਾਈ ਆਪਣਾ ਚੈਨਲ ਹੈ ਜੀ, ਜਰੂਰ ਸਬਸਕ੍ਰਾਈਬ ਤੇ ਫੋਲੋ ਤੇ ਲਾਈਕ ਜਰੂਰ ਕਰਿਓ ਜੀ। ਤੇ ਕੰਮ ਦੱਸਿਓ ਆਪਣਾ ਕਿੱਦਾਂ ਦਾ ਲੱਗਿਆ। ਜਿਹੜੀ ਮੇਨ ਵਾਲੀ ਵੀਡੀਓ ਰਹਿ ਗਈ ਆਪਣੀ ਜੀ ਬਣਾਉਣੀ ਬਈ, ਕਿੰਨੇ ਆਪਾਂ ਨੇ ਮੇਨ ਕਿਹੜੀ ਕਿਹੜੀ ਪਾਈਆਂ ਨੇ, ਪਰ ਆਪਾਂ ਨੇ ਤੁਹਾਨੂੰ ਇੱਥੇ ਖੜੇ ਖੜੇ ਦੱਸਦੇ ਨੇ। ਇੱਕ ਇਹਦੀ ਪਾਤੀ ਪੋਰਚ ਦੀ, ਇੱਕ ਲੋਬੀ ਦੀ ਕੱਢਤੀ ਤੇ ਇੱਕ ਰਸੋਈ ਦੀ ਕੱਢਤੀ, ਦੋ ਕਮਰੇ ਅਲੱਗ ਅਲੱਗ ਕੱਢਤੀਆਂ ਆਪਾਂ ਨੇ ਜੀ। ਜਿਵੇਂ ਕਮਰਿਆਂ 'ਚ ਏਸੀ ਆਉਂਦਾ ਜੀ, ਇਸ ਕਰਕੇ ਸਪਲਾਈ ਅਲੱਗ ਅਲੱਗ ਕੱਢੀ ਹੈ ਜੀ। ਏਸੀ ਤਾਰਾਂ ਡਬਲ ਲੈ ਕੇ ਜਾਣੀ, ਇੱਕ ਪਾਈਪ 'ਚ ਔਖੇ ਨੇ ਜੀ, ਇਸ ਕਰਕੇ ਅਲੱਗ ਅਲੱਗ ਕੱਢਤੀਆਂ ਜੀ। ਇਹ ਵਾਈਬ੍ਰੇਟਰ ਲਾ ਰਹੇ ਨਾਲ ਜੀ, ਕਈ ਵਾਰ ਖੱਡਾਂ ਖੁੱਡਾਂ ਜਾਂ ਹਵਾ ਨਾ ਰਹਿ ਜਾਵੇ, ਉਹਦੇ ਕਰਕੇ ਵਾਈਬ੍ਰੇਟਰ ਮਾਰਦੇ ਨੇ ਜੀ। Thank you, ਧੰਨਵਾਦ ਜੀ।